ਪ੍ਰੋਬਲਮਾਂ ਆ ਰਹੀਆਂ ਬੁਖਾਰ ਦਾ ਜਾਂ ਆਪਾਂ ਸੈੱਲ ਘਟ ਰਹੇ ਆ, ਡੇਂਗੂ ਹੋ ਰਿਹਾ, ਤੇ ਜਿਹੜਾ ਆਪਣੇ ਸੈੱਲ ਵਗੈਰਾ ਘਟਦੇ ਆ। ਬਾਕੀ ਕੁਆਲਿਟੀ ਦੇਖੋ ਬਾਈ, ਬਹੁਤ ਸਿਰਾ ਕੁਆਲਿਟੀ, ਬੜੀ ਚਮਕ। ਜਿਹੜੀ ਇਹ ਵੈਰਾਈਟੀ ਆ ਬਾਈ ਜੀ, ਇਹ Early gold ਮਾਲਟਾ ਚੀਜ਼ ਐਡਵਾਂਸ ਦੇ ਵਿੱਚ ਆਉਣੀ। ਜਿਵੇਂ ਇਹ ਅਰਲੀ ਗੋਭੀ ਆ ਮੇਰੀ, ਇਹ ਅਰਲੀ ਬਾਗ ਆ, ਦੋਵੇਂ ਚੀਜ਼ਾਂ ਆਪਾਂ ਬਰਾਬਰ ਲਾਤੀਆਂ ਆ। ਠੇਕੇਦਾਰ ਤੁਹਾਨੂੰ ਮਿਲਾ ਦਈਏ, ਉਹੀ ਠੇਕੇਦਾਰ ਆ ਬਾਈ ਪਿਛਲੇ ਸਾਲ ਵਾਲਾ, ਸਹੀ ਸਲਾਮਤ ਆ। ਬਾਬੇ ਨਾਨਕ ਦੀ ਬੜੀ ਇਹਦੇ ਤੇ ਵੀ ਕਿਰਪਾ। ਲਓ ਜੀ, ਘੈਂਟ
ਘੈਂਟ ਆ, ਘੈਂਟ ਆ ਬਾਈ।
ਕਿੱਧਰ ਗਿਆ? ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਅੱਜ ਬਾਈ ਜੀ ਆਪਾਂ ਬਾਬੇ ਨਾਨਕ ਦਾ ਓਟ ਆਸਰਾ ਲੈ ਕੇ ਤੇ ਨਵੇਂ ਬਾਗ ਦੀ ਤੜਾਈ ਸ਼ੁਰੂ ਕਰਨ ਲੱਗੇ ਆ ਮਾਲਟੇ ਦੀ, ਕਿਉਂਕਿ ਨਰਾਤੇ ਆ ਜਿਹੜੇ ਉਹ ਸ਼ੁਰੂ ਹੋ ਗਏ। ਇਹਦੇ ਇਸ ਟਾਈਮ ਦੇ ਵਿੱਚ ਜਿਹੜਾ ਜੂਸ ਦੀ ਬੜੀ ਡਿਮਾਂਡ ਆ, ਤੇ ਕੁਛ ਕੁ ਭਰਾਵਾਂ ਨੂੰ ਜਿਹੜੇ ਪ੍ਰੋਬਲਮਾਂ ਆ ਰਹੀਆਂ ਬੁਖਾਰ ਦਾ ਜਾਂ ਆਪਾਂ ਸੈੱਲ ਘਟ ਰਹੇ ਆ, ਡੇਂਗੂ ਹੋ ਰਿਹਾ, ਤੇ ਬਾਈ ਜੀ ਇਹ ਮਾਲਟੇ ਦਾ ਜਿਹੜਾ ਜੂਸ ਤੇ ਮਸੰਮੀ ਦਾ ਜੂਸ ਆ ਜਿਹੜਾ ਬਾਈ, ਇਹ ਜ਼ਰੂਰ ਪੀਓ ਆਹ ਦੋ ਤਿੰਨ ਮਹੀਨੇ, ਕਿਉਂਕਿ ਇਹ ਵੀ ਮਿੱਠਾ ਹੋ ਗਿਆ ਤੇ ਮਸੰਮੀ ਤਾਂ ਉਹ ਤਾਂ ਮਿੱਠੀ ਆਉਂਦੀ ਆਉਂਦੀ ਆ ਪਹਿਲਾਂ, ਤੇ ਆਪਦੇ ਸਰੀਰ ਨੂੰ ਹਾਰਡ ਬਹੁਤ ਕਰਦਾ। ਤੇ ਜਿਹੜਾ ਆਪਣੇ ਸੈੱਲ ਵਗੈਰਾ ਘਟਦੇ ਆ। ਬਾਕੀ ਕੁਆਲਿਟੀ ਦੇਖੋ ਬਾਈ, ਬਹੁਤ ਸਿਰਾ ਕੁਆਲਿਟੀ, ਬੜੀ ਚਮਕ ਬਣੀ ਆ, ਕਿਉਂਕਿ ਇਹਦੇ ਵਿੱਚ ਵੀ ਆਪਾਂ ਜਿਹੜੀ ਆਹ ਨਾਲ ਐਤਕੀ ਗੋਭੀ ਲਾਈ ਆ, ਇਹਦੇ ਵਿੱਚ ਜਿਹੜਾ ਮਾੜਾ ਮੋਟਾ ਮੰਜਣ ਪਿਆ ਉਹਦੇ ਨਾਲ ਹੀ ਇਹ ਜਿਹੜਾ ਸਾਰਾ ਵਿੱਚੋਂ ਆਪਦਾ ਅਸਰ ਲਈ ਲੈ ਰਿਹਾ। ਅਗਲੇ ਸਾਲ ਤੋਂ ਗੋਭੀ ਬੰਦ ਕਰਾਂਗੇ ਤੇ ਇਹਨੂੰ ਆਪਾਂ ਦੇਸੀ ਰੂੜੀ ਨਾਲ ਭਰਨਾ ਜਿਹੜੇ ਦੂਜੇ ਬਾਗ ਨੂੰ ਵੀ, ਤੇ ਇਹਨੂੰ ਇਹਨੂੰ ਆਪਾਂ ਅੰਗਰੇਜ਼ੀ ਰੇਹ ਤੋਂ ਜਮਾਂ ਮੁਕਤ ਕਰਾਂਗੇ। ਐਤਕੀ ਤਾਂ ਜਿਹੜਾ ਗੋਭੀ ਦੇ ਵਿੱਚ ਮਾੜੀ ਮੋਟੀ ਯੂਰੀਆ ਪਈ ਆ ਤੇ ਉਹ ਮਾੜੀ ਮੋਟੀ ਬੂਟਿਆਂ ਨੇ ਲਈ ਆ ਵਿੱਚੋਂ, ਪਰ ਆਉਂਦੇ ਸਾਲ ਨੂੰ ਆਪਾਂ ਇਹਨੂੰ ਜਮਾਂ ਔਰਗੈਨਿਕ ਕਰਨਾ, ਦੇਸੀ ਰੂੜੀ ਪਾਵਾਂਗੇ, ਗੋਭੀ ਵਿੱਚੋਂ ਬੰਦ ਕਰਾਂਗੇ, ਕਿਉਂਕਿ ਬੂਟੇ ਮੱਲਣੇ ਬਾਹਲੇ ਸ਼ੁਰੂ ਹੋ ਗਏ ਆ। ਤੇ ਜਿਹੜੀ ਇਹ ਵੈਰਾਈਟੀ ਆ ਬਾਈ ਜੀ, ਇਹ Early gold ਆ ਮਾਲਟਾ, ਉੱਥੇ ਆਪਣਾ ਜਾਫਾ, ਇਹ ਅਰਲੀ ਆ ਕਿਉਂਕਿ ਇਹ ਪਹਿਲਾਂ ਆਉਂਦਾ। ਅਰਲੀ ਦਾ ਮਤਲਬ ਹੁੰਦਾ ਹਰ ਇੱਕ ਚੀਜ਼ ਐਡਵਾਂਸ ਦੇ ਵਿੱਚ ਆਉਣੀ। ਜਿਵੇਂ ਇਹ ਅਰਲੀ ਗੋਭੀ ਆ ਮੇਰੀ, ਇਹ ਅਰਲੀ ਬਾਗ ਆ, ਦੋਵੇਂ ਚੀਜ਼ਾਂ ਆਪਾਂ ਬਰਾਬਰ ਲਾਤੀਆਂ। ਤੇ ਪ੍ਰਸ਼ਾਦ ਬਾਈ ਜੀ ਆਪਾਂ ਵੰਡਣ ਲੱਗੇ ਆ, ਸਾਡਾ ਠੇਕੇਦਾਰ ਤੁਹਾਨੂੰ ਮਿਲਾ ਦਈਏ, ਉਹੀ ਠੇਕੇਦਾਰ ਆ ਬਾਈ ਪਿਛਲੇ ਸਾਲ ਵਾਲਾ, ਸਹੀ ਸਲਾਮਤ ਆ। ਬਾਬੇ ਨਾਨਕ ਦੀ ਬੜੀ ਇਹਦੇ ਤੇ ਵੀ ਕਿਰਪਾ ਵੀ ਜਿਹੜਾ ਇਹ ਸਾਡੇ ਬਾਗ ਦੇ ਵਿੱਚ ਬਾਈ ਜੀ ਇਹੀ ਸ਼ੁਰੂਆਤ ਕਰਦਾ। ਲਓ ਜੀ ਠੇਕੇਦਾਰ ਸਾਹਿਬ, ਤੇ ਅਸੀਂ ਆਪਦੇ ਛੋਟੇ ਕਿਸਾਨ ਤੋਂ ਵੀ ਸ਼ੁਰੂ ਕਰਦੇ ਆਂ ਵੀ ਜਿਹੜਾ ਉਹ ਵੀ ਪ੍ਰਸ਼ਾਦ ਵੰਡ ਰਿਹਾ। ਤੇ ਮੈਂ ਅੱਗੇ ਮੇਰੀ ਆਜੋ ਜੀ ਲੇਬਰ ਜਿਹੜੀ ਆਪਣੀ ਮਾਲਟਾ ਤੋੜ ਰਹੀ ਆ, ਉਹਨਾਂ ਨੂੰ ਵੀ ਪ੍ਰਸ਼ਾਦ ਆ ਜਿਹੜਾ ਤੇ ਆਪਾਂ ਵੰਡਣਾ ਸ਼ੁਰੂ ਕਰੀਏ। ਆਜੋ ਜੀ, ਆ ਜਾ ਪ੍ਰਧਾਨ, ਇੱਧਰਲੇ ਪਾਸੇ ਆ ਜਾ ਕਰਾਂ ਦੀ। ਲਓ ਜੀ, ਘੈਂਟ
ਘੈਂਟ ਆ, ਘੈਂਟ ਆ ਬਾਈ।
ਕਿੱਧਰ ਗਿਆ? ਆ ਜਾ ਵੀਰੇ, ਦੋ ਮਿੰਟ ਨਹੀਂ ਯਾਰ, ਇਧਰ ਟਾਈਮ ਲੱਗੀ ਜਾਂਦਾ।
ਲਓ ਜੀ, ਸਾਰੀ ਲੇਬਰ ਨੂੰ ਬਾਈ ਜੀ ਪ੍ਰਸ਼ਾਦ ਖਵਾ ਕੇ ਪੂਰਾ ਆਪਾਂ ਕਾਇਮ ਕਰਕੇ, ਚਾਹ ਚੂਹ ਪਿਆ ਕੇ ਇਹਨਾਂ ਤੋਂ ਜਿਹੜਾ ਹੈਗਾ ਤਿਆਰੀ ਆਪਾਂ ਕਰਵਾਈ ਆ। ਖੁਦ ਆਪਦਾ ਪ੍ਰਸ਼ਾਦ ਵੀ ਮੇਰੀ ਲੇਬਰ ਪਹਿਲਾਂ ਲੈ ਕੇ ਆਈ ਆ, ਇਹਨਾਂ ਨੇ ਸਭ ਤੋਂ ਪਹਿਲਾਂ ਵੰਡਿਆ, ਉਦੋਂ ਬਾਅਦ ਮੈਂ ਆਪਦੀ ਜਿਹੜੀ ਤਿਆਰੀ ਆ ਉਹ ਕੀਤੀ ਆ। ਕਿਉਂਕਿ ਕੋਈ ਵੀ ਜਦੋਂ ਅਸੀਂ ਕੰਮ ਨਵਾਂ ਸ਼ੁਰੂ ਕਰਦੇ ਆ ਤੇ ਸਭ ਤੋਂ ਪਹਿਲਾਂ ਬਾਈ ਜੀ ਨਵੇਂ ਨਵੇਂ ਜਿਹੜੀ ਕੋਈ ਵੀ ਨਵੀਂ ਫਸਲ ਨੂੰ ਹੱਥ ਲਾਉਣਾ, ਅਸੀਂ ਬਾਬੇ ਨਾਨਕ ਦਾ ਨਾਂ ਲੈ ਕੇ ਪ੍ਰਸ਼ਾਦ ਵੰਡ ਕੇ ਬਾਈ ਜੀ ਕੰਮ ਸ਼ੁਰੂ ਕਰੀਦਾ। ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ ਤੇ ਪੂਰੀ ਫੁੱਲ ਕਿਰਪਾ ਰਹਿੰਦੀ ਆ ਬਾਈ ਜੀ। ਤੇ ਹੁਣ ਸਾਡਾ ਜਿਹੜਾ ਹੈਗਾ ਤਿਆਰੀ ਚੱਲੀ ਜਾਂਦੀ ਆ, ਸ਼ਾਮ ਤਾਈਂ ਜਿਹੜੀ ਹੈਗੀ ਆ ਲੋਡਿੰਗ ਪੈਕਿੰਗ ਉਹ ਤੁਹਾਨੂੰ ਦਿਖਾਵਾਂਗੇ ਕਿਵੇਂ ਹੁੰਦੀ ਆ। ਪੈਕਿੰਗ ਜ਼ਰੂਰ ਵਿਖਾਵਾਂਗੇ। ਬੜੇ ਵੀਰ ਕਹਿੰਦੇ ਮਾਲ ਨੂੰ ਵੇਚਦੇ ਕਿਵੇਂ ਆ ਤੁਸੀਂ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਆਪਾਂ ਕਿਵੇਂ ਪੈਕਿੰਗ ਹੁੰਦੀ ਆ। ਤੇ ਬਣੇ ਰਹੋ ਜੇ ਹੁਣ ਪੇਜ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।